ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਪੰਜ ਨਗ ਮੱਝਾਂ ਦੇ ਵਿੱਚ ਤੁਹਾਨੂੰ ਦੋਸਤੋ ਦਿਖਾਵਾਂਗੇ ਤੇ ਪੰਜੇ ਨਗਾਂ ਦੀ ਡਿਟੇਲ ਜਿਹੜੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤੇ, ਉਹਨਾਂ ਵੀਰਾਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਦਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਐਡਰੈਸ ਬੋਲ ਦੀ ਵੀਰ ਆਪਣਾ।
ਰਹਿ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਜੀ।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਫੋਨ ਨੰਬਰ ਜੇ ਸੱਤ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇਹਦੇ ਕੀ ਥੋੜੀ ਜਿਹੀ ਬ੍ਰੇਕ ਲਾਤੀ?
ਬ੍ਰੇਕ ਭਾਜੀ ਲਾਈ ਨਹੀਂ ਆ ਜੀ, ਮਾਲ ਹੀ ਆਈ ਗਿਆ ਤੇ ਭੈਣਾਂ ਭਰਾਵਾਂ ਨਾਲ ਪ੍ਰੇਮ ਹੀ ਇੰਨਾ ਵਾ ਵੀ ਲੋਕਲ ਵੀ ਆਈ ਗਿਆ ਤੇ ਜਿਹੜੇ ਜੁੜੇ ਉਹ ਵੀ ਆਈ ਗਏ, ਤੇ ਮਾਲ ਬੰਨਣ ਦਾ ਟਾਈਮ ਨਹੀਂ ਮਿਲਿਆ।
ਹਾਂ। ਠੀਕ ਹੈ ਜੀ।
ਆਪਦਾ ਥੋੜੀ ਸੋਚ ਇਹ ਹੁੰਦੀ ਹੈ ਵੀ ਡੰਗਰ ਗਾੜੀ ਚਾਰ ਪੰਜ ਹੋਣ।
ਹਾਂਜੀ ਹਾਂਜੀ।
ਕੋਸ਼ਿਸ਼ ਤੇ ਕਰਦੇ ਆ ਗਾਂਹ ਚਲੋ ਆਉਣ ਵਾਲੇ ਸਮੇਂ 'ਚ ਵੀ ਦਸ ਮਹੀਆਂ ਰਹਿਣ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਪਸ਼ੂ ਬਾਹਰੋਂ ਮਿਲਦਾ ਥੋੜ੍ਹਾ ਜਿਹਾ ਘੱਟ।
ਹਾਂਜੀ, ਮਿਲਦਾ ਘੱਟ ਆ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲ ਟੋਟਲ ਪੰਜ ਨਗ ਹੈ।
ਹਾਂਜੀ, ਪੰਜ ਨਗ ਗਿਆ ਜੀ।
ਠੀਕ ਹੈ ਜੀ। ਸ਼ੁਰੂ ਕਰ ਲਈਏ ਇਸ ਝੋਟੀ ਦੀ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਵੀ ਇਹ ਕਿੰਨਵਾਂ ਸੂਆ ਸੂਈ ਹੈ, ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹ ਭਾਜੀ ਝੋਟੀ ਪਹਿਲਾ ਸੂਆ ਸੂਈ ਜੇ, ਸੂਈ ਨੂੰ ਇਹਨੂੰ ਤਿੰਨ ਮਹੀਨੇ ਹੋਏ ਆ ਤੇ ਗਾਂ ਭਾਜੀ ਏ ਆਈ ਹੋਈ ਨੂੰ ਵੀ, ਮਤਲਬ ਵੀ ਇਹਨੂੰ ਗਾਂ ਬਣੀ ਨੂੰ ਵੀ ਵੀਹ ਪੱਚੀ ਦਿਨ ਕੋ ਮਹੀਨਾ ਹੋਇਆ।
ਅੱਛਾ ਜੀ। ਅੱਛਾ ਜੀ।
ਆਪਾਂ ਘਰਦਿਆਂ ਨੂੰ ਪੁੱਛਿਆ ਆਪ, ਉਹ ਚੀਜ਼ ਦਾ ਤਾਂ ਵੀ ਕਿਹੜਾ ਭੈਣ ਭਰਾ ਖੜਦਾ ਉਹਨਾਂ ਨੂੰ ਦੱਸ ਦੇਈਦਾ, ਅਗਲਾ ਵੰਡ ਵੁੰਡ ਆਪਦੇ ਹਿਸਾਬ ਨਾਲ ਪਾ ਲੈਂਦਾ।
ਠੀਕ ਹੈ ਜੀ। ਆਹੋ ਵੀ ਕਈ ਵਾਰ ਅਗਲਾ ਭੁਲੇਖੇ 'ਚ ਰਹਿ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਦੁੱਧ ਵੀਰ ਥੱਲੇ ਕਿੰਨਾ ਤਿਆਰ ਹੈ?
ਦੁੱਧ ਭਾਜੀ ਦਸ ਆ, ਨੌ ਲੀਟਰ ਦੁੱਧ ਪੱਕਾ ਹੋਊਗਾ ਤੇ ਮਿਲਦੀ ਵੀ ਬਾਕੀ ਇਦਾਂ ਹੀ ਭਾਵੇਂ ਥੱਲੇ ਬਹਿ ਗਏ ਤੇ ਕੋਈ ਭਾੜਾ ਨਹੀਂ, ਕੋਈ ਕੁਛ ਨਹੀਂ।
ਅੱਛਾ ਜੀ। ਠੀਕ ਹੈ ਜੀ, ਖੋਲੋ ਜੀ। ਅੱਛਾ, ਥਾਪੀ ਤੇ ਮਿਲ ਪੈਂਦੀ, ਬੱਚਾ ਨਹੀਂ ਕਰਦਾ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਬੱਚਾ ਨਹੀਂ।
ਲਓ ਦੋਸਤੋ, ਪਹਿਲਾ ਸੂਆ ਸੂਈ ਜੇ ਸੂਈ ਨੂੰ ਕੋਈ ਤਿੰਨ ਮਹੀਨੇ ਦਾ ਟਾਈਮ ਹੋ ਗਿਆ ਤੇ ਵੀਹ ਪੱਚੀ ਦਿਨ ਦਾ ਟਾਈਮ ਜਿਹੜਾ ਇਹਨੂੰ ਏ ਆਈ ਨੂੰ ਹੋਈ ਨੂੰ ਹੋ ਗਿਆ ਵਾ। ਦੁੱਧ ਦਸ ਕਿਲੋ ਦੇ ਲਾਗੇ ਬੰਨੇ ਵਿਖਾਵਾ ਕਰਦੀ ਹੈ, ਨੌ ਕਿਲੋ ਦੁੱਧ ਦੀ ਵੀਰ ਕਹਿੰਦਾ ਗਰੰਟੀ ਹੈਗੀ ਹੈ। ਬਾਕੀ ਤੁਸੀਂ ਪਿੱਠ ਪੁੜੇ ਦੀ ਚੌੜਾਈ, ਮੱਝ ਦੀ ਅਡਰ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰ ਸਕਦੇ ਹੋ। ਆਹ ਦੀ ਫੇਸ ਕੁਆਲਿਟੀ ਕਰੋ ਚੈੱਕ ਜੀ।
ਬਾਕੀ ਭਾਈ ਸੀਲ ਲੱਗ ਗਿਆ।
ਲਓ ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਤੁਸੀਂ ਚੈੱਕ ਕਰ ਸਕਦੇ ਹੋ। ਥਾਪੀ ਤੇ ਮਿਲਦੀ ਹੈ ਦੋਵੇਂ ਟਾਈਮ, ਵੀਰ ਕਹਿੰਦਾ ਕੋਈ ਬੱਚੇ ਦੀ ਪਰਵਾਹ ਨਹੀਂ, ਕੋਈ ਟੀਕੇ ਲਾਉਣ ਦੀ ਲੋੜ ਨਹੀਂ ਜੀ।
ਆ ਕਰੋ ਚੈੱਕ ਜੀ ਦੀ ਪਿੱਠ ਦੀ ਚੜਾਈ ਦੋਸਤੋ।
ਸਾਰਾ ਮਾਲ ਭਾਜੀ ਅੱਜ ਸਵੇਰੇ ਲਿਆਂਦਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ, ਮਤਲਬ ਟੀਕਾ ਟੂਕਾ ਤਾਂ ਨਹੀਂ ਲਾਇਆ?
ਨਾ ਨਾ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਬਾਕੀ ਭਾਜੀ ਗੱਲ ਇਹ ਵੀ ਆਪਣੇ ਘਰੇ ਭਾਵੇਂ ਕੋਈ ਤਸੱਲੀ ਕਰਕੇ ਕਰੇ, ਚੋ ਕੇ ਖੜੇ ਜਿੱਦਾਂ ਮਰਜ਼ੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਮੁੱਲ ਕਰਨਾ ਹੈ?
ਮੁੱਲ ਭਾਜੀ ਜੇ ਤੇ ਝੋਟੀ ਨਿਕਲ ਆਈ ਆਪਣੇ ਕੋਲ ਗੱਭਣ, ਮੰਨ ਲਓ ਹੁਣ ਮਹੀਨਾ ਆਇਆ ਵਾ, ਪੰਦਰਾਂ ਕੁ ਦਿਨਾਂ ਚੈੱਕ ਹੁੰਦੀ ਆ।
ਹੂੰ। ਹਾਂਜੀ ਹਾਂਜੀ।
ਚਲੋ ਆਪਣੇ ਤਾਂ ਮਾਲ ਇਹਨਾਂ ਦਾ ਰਹਿੰਦਾ ਨਹੀਂ ਐਵੇਂ ਤੁਹਾਨੂੰ ਆਖੀਏ, ਤੇ ਫਿਰ ਤੇ ਝੋਟੀ ਦਵਾਂਗੇ ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ। ਗੱਬਣ ਚੈੱਕ ਪਾਸ ਕਰਾਏ।
ਹਾਂਜੀ, ਹੁਣ ਮੁੱਲ ਜੋ ਮਰਜ਼ੀ ਕਰੀਏ, ਨਾ ਸੱਤਰ ਨਾ ਪਝੱਤਰ, ਪੈਂਹਠ ਹਜ਼ਾਰ ਦੀ ਦੇ ਦਈਏ ਪੂਰੇ।
ਹਾਂਜੀ ਹਾਂਜੀ। ਕਿੰਨਾ ਕੁ ਮਾਨਤਾਨ ਹੋ ਸਕਦਾ?
ਹਜ਼ਾਰ ਛੱਡ ਦਿੰਦੇ, ਚੌਂਹਠ ਦੀ ਦੇ ਦਈਏ।
ਹੋਰ ਨਹੀਂ ਮਾਰਨਾ ਹੋ ਸਕਦਾ?
ਪੂਰੇ ਬਾਹਠ ਹਜ਼ਾਰ ਦੀ ਭਾਜੀ। ਇਹ ਚ ਮਾਣ ਤਾਂ ਥੋੜਾ ਬਹੁਤ ਹੀ ਹੋਊਗਾ, ਛੋੜ ਛੱਪਾ ਹੋਊਗਾ ਇਹ ਚ ਦੋ ਸੌ ਰੁਪਏ। ਹਾਂਜੀ ਹਾਂਜੀ।
ਠੀਕ ਠੀਕ ਠੀਕ।
ਬਾਕੀ ਪੂਰੇ ਵੱਡੇ ਕੱਦ ਦੀ ਝੋਟੀ ਏ, ਸਿਰਫ ਹਰ ਤੋਂ ਆ ਕੇ ਥੋੜਾ ਚਾਰ ਚੂਰ ਸਾਡਾ ਡੰਗਰ ਖਾਂਦੇ ਨਹੀਂ।
ਲਓ ਦੋਸਤੋ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਪੈਂਹਠ ਹਜ਼ਾਰ ਰੁਪਇਆ ਵੀਰ ਨੇ ਡਿਮਾਂਡ ਰੱਖੀ, ਬਾਹਠ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਛੱਡਦਾ ਹੋਊਗਾ ਤਾਂ ਮੌਕੇ ਤੇ ਹਲਕਾ ਫੁਲਕਾ ਮਾਨਤਾਨ ਹੋਊਗਾ।
ਬਾਕੀ ਭਾਜੀ ਕੋਈ ਲਾਗੇ ਆ ਕੇ ਵੇਖ ਕੇ ਪੂਰੀ ਵੱਡੀ ਝੋਟੀ ਆ, ਇਹ ਨਹੀਂ ਵੀ ਛੋਟੀ ਹੋਊ।
ਹਾਂਜੀ ਹਾਂਜੀ। ਦੋਸਤੋ, ਫੇਸ ਕੁਆਲਿਟੀ ਕਰਮਾਂ ਦੀ ਚੈੱਕ ਕਰੋ, ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ। ਬਾਕੀ ਦੋਸਤੋ ਜਿਹੜੀ ਮਹਿੰ ਦੀ ਸ਼ੇਪ ਸ਼ੂਪ ਹੈ ਬਹੁਤ ਵਧੀਆ ਜੀ। ਨਾਲ ਜਿਹੜੀ ਬੱਦੀ ਮੱਝ ਵੀ ਦੋ ਨੰਬਰ ਤੇ।
ਇਹਦਾ ਭਾਜੀ ਸੂਆ ਦੂਜਾ ਜੀ, ਤੇ ਸੂਈ ਨੂੰ ਇਹਨੂੰ ਵੀ ਤਿੰਨ ਮਹੀਨੇ ਹੋਏ ਆ, ਤੇ ਗਾਂ ਬਣੀ ਨੂੰ ਇਹਨੂੰ ਵੀ ਮਹੀਨਾ ਆਇਆ ਜੀ।
ਅੱਛਾ ਜੀ। ਅੱਛਾ ਜੀ।
ਆਪਾਂ ਪਰ ਗਰੰਟੀ ਨਹੀਂ ਦਿੰਦੇ ਕੋਈ।
ਇਹਨੂੰ ਮਹੀਨਾ। ਠੀਕ ਹੈ ਜੀ, ਉਹ ਮਹੀਨੇ ਦੀ ਗਾਰੰਟੀ ਕੋਈ ਨਹੀਂ।
ਦੁੱਧ ਦੁੱਧ ਪੱਕਾ ਅੱਠ ਲੀਟਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਵੀ ਬੱਚਾ ਨਹੀਂ ਹੈਗਾ?
ਨਹੀਂ ਜੀ, ਇਹਦਾ ਵੀ ਨਹੀਂ ਹੈਗਾ ਬੱਚਾ।
ਬੱਚਾ ਜਾਣੀ ਕਿ ਪੰਜਾਂ ਮੱਝਾਂ ਚੋਂ ਇੱਕ ਦਾ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਦੂਜਾ ਸੂਆ ਸੂਈ, ਤਿੰਨ ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ।
ਇੱਕ ਟਾਈਮ ਟੀਕਾ ਲੈਂਦੀ ਜੀ, ਇੱਕ ਟਾਈਮ ਪਹਾੜਾ ਲੈਂਦੀ, ਤੇ ਵੰਗੇ ਦੇ ਘਰ ਵਾਲਿਆਂ ਜਾਈ ਵੰਗਾ ਪਾ ਕੇ ਚਾਹੁੰਦੇ, ਹਿਲਦੀ ਨਹੀਂ ਜੀ, ਬਾਲਟੀ ਰੱਖ ਕੇ।
ਅੱਛਾ ਜੀ। ਅੱਛਾ, ਮਤਲਬ ਲੱਤਾਂ ਨੂੰ ਵੰਗਾ ਪਾਉਂਦੇ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਅੱਠ ਕਿਲੋ ਦੁੱਧ ਜਿਹੜਾ ਪੱਕਾ ਤਿਆਰ ਜੀ।
ਬਾਕੀ ਚਲੋ ਜਿਹੜੇ ਹਿਸਾਬ ਨਾਲ ਮੈਂ ਘੁਲੀ ਘਲੀ ਆ ਨਾ, ਰਾਜੀ ਆ, ਤੇ ਵੀਹ ਮੈਂ ਨੇ ਸੌ ਚੋਂ ਸੌ ਨਿਕਲੂਗੀ, ਪਰ ਆਪਾਂ ਭਾਜੀ ਗਰੰਟੀ ਨਹੀਂ ਦਿੰਦੇ, ਨਾ ਆਪਾਂ ਮੁੱਲ ਹੀ ਕੱਢਣ ਵਾਲਾ ਕਰਨਾ।
ਹਾਂਜੀ ਹਾਂਜੀ। ਠੀਕ ਹੈ ਜੀ। ਚਲੋ ਉਹ ਤੇ ਜਿਹੜਾ ਕੋਈ ਵੀਰ ਖੜੂਗਾ ਖਰੀਦ ਉਹਦੀ ਕਿਸਮਤ ਹੈ ਨਾ।
ਹਾਂਜੀ ਹਾਂਜੀ।
ਬਾਕੀ ਦੋਸਤੋ, ਇਹ ਵੀ ਮੱਝ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਚੈੱਕ ਕਰ ਸਕਦੇ ਹੋ। ਅਡਰ ਕੁਆਲਿਟੀ ਦੋਸਤੋ ਇਹਦੀ ਵੀ ਬਹੁਤ ਸੋਹਣੀ, ਚਾਰੇ ਥਣ ਗੈਪ 'ਚ ਕੋਈ ਫੋਟ ਛਾਂ ਨਹੀਂ ਨਾਲ। ਅੱਛਾ, ਵੀਰ ਨੇ ਕਹਿ ਤਾ ਵੀ ਇੱਕ ਟਾਈਮ ਟੀਕੇ ਤੇ ਮਿਲਦੀ ਤੇ ਇੱਕ ਟਾਈਮ ਪਹਾੜੇ ਤੇ ਮਿਲਦੀ ਦੋਸਤੋ।
ਹਾਂਜੀ ਹਾਂਜੀ।
ਇਹਦਾ ਮੁੱਲ ਵੀਰ ਕੀ ਕਰਨਾ?
ਮਿਲਦੀ ਪਹਾੜੇ ਤੇ ਹੀ ਜੀ ਇਹ, ਮੈਂ ਨਾ ਥੋੜਾ ਘਰ ਦਾ ਕੀਤਾ ਮੈਨੇ।
ਅੱਛਾ ਜੀ, ਹੇਰਵਾ ਕਰਕੇ
ਹਾਂਜੀ, ਬਾਕੀ ਇਹ ਆ ਵੀ ਚਲੋ ਇੱਕ ਥਾਂ ਜਿਉਂ ਟੇਕੀ ਇਹਨੇ ਮਿਲਣਾ ਆਪਣਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹਦਾ ਮੁੱਲ?
ਇਹਦਾ ਭਾਜੀ ਮੁੱਲ ਆਪਾਂ ਕੋਈ ਸੱਤਰ ਪਝੱਤਰ ਨਹੀਂ ਕਰਨਾ।
ਹੂੰ
ਜੇ ਚਲੋ ਗੱਭ ਨਿਕਲ ਫਿਰ ਵੇਖਦੀ ਮੈਂ ਪੈਂਹਠ ਹਜ਼ਾਰ ਦੀ ਝੋਟੀ ਦੇ ਦਈਏ ਪੂਰੇ ਬਾਹਠ ਹਜ਼ਾਰ ਦੀ।
ਹੂੰ। ਨਹੀਂ, ਮਾਨ ਤਾਂ ਕਰੀਏ ਇਹ।
ਦੋ ਛੱਡ ਦਾਂਗੇ ਜੀ ਸੱਠ ਤੋਂ।
ਸੱਠ ਹੋ ਗਿਆ।
ਹਾਂਜੀ, ਮੈਂ ਨਾ ਚਲੋ ਭੈਣ ਭਰਾ ਲਾਵੇ ਥੋੜਾ ਬਹੁਤਾ ਕਰ ਦਾਂਗੇ, ਜ਼ਿਆਦਾ ਨਹੀਂ ਹੋਣਾ, ਪੂਰੇ ਅਠਵੰਜਾ ਹਜ਼ਾਰ ਦੀ ਦੇਵਾਂਗੇ।
ਕੋਈ ਹੋਰ ਵੀ ਗੁੰਜਾਇਸ਼ ਹੈਗੀ? ਅਠਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਬਾਹਠ ਹਜ਼ਾਰ ਰੁਪਇਆ ਡਿਮਾਂਡ ਰੱਖੀ, ਅਠਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਜਿਹੜਾ ਕਿ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮੌਕੇ ਤੇ ਛੋਟ ਛੱਪਾ ਹੋਊਗਾ।
ਤਿੰਨ ਨੰਬਰ ਦੀ ਦੱਸੀ ਵੀਰ ਡਿਟੇਲ।
ਇਹ ਭਾਈ ਝੋਟੀ ਇਹ ਵੀ ਪਹਿਲਣ ਆ।
ਅੱਛਾ ਜੀ।
ਇਹ ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਿਖਾਈ ਨਾ, ਦੋਵੇਂ ਇੱਕ ਇੱਕ ਕਰਵਾਈਆਂ ਜੀ।
ਅੱਛਾ ਜੀ।
ਤੇ ਇਹਨੂੰ ਵੀ ਬਣੀ ਨੂੰ ਆਂਦੇ ਇਕੱਠੀਆਂ ਕਰਾਈਆਂ, ਇਹਨੂੰ ਵੀ ਮਹੀਨਾ ਆਇਆ ਜੇ ਸੂਈ ਨੂੰ, ਇਹਨੂੰ ਵੀ ਤਿੰਨ ਮਹੀਨੇ ਹੋਏ ਜੀ।
ਅੱਛਾ ਜੀ। ਤਿੰਨ ਮਹੀਨੇ ਦਾ ਟਾਈਮ ਹੋਇਆ।
ਤੇ ਦੁੱਧ ਇਹਦੇ ਥੱਲੇ ਵੀ ਨੌ ਦਸ ਲੀਟਰ ਆ, ਮਿਲਦੀ ਇਹ ਵੀ ਧਾਰ ਦੇ।
ਨੌ ਦਸ ਕਿਲੋ ਦੁੱਧ ਤਿਆਰ ਹੈ ਜੀ। ਥੋੜੀ ਜਿਹੀ ਦੋਸਤੋ ਆ ਗਾੜ ਰੱਖਦੀ ਹੈ, ਪਿਸ਼ਾਬ ਥੋੜੀ ਜਿਹੀ ਘੱਟ ਪਾਉਂਦੀ, ਮੈਂ ਚੈੱਕ ਕਰਾ ਦੇਣਾ।
ਥੋੜਾ ਜਿਹਾ ਵਿਖਾਵਾ ਘੱਟ ਕਰਦੀ ਹੈ ਜੀ ਮੈਂ, ਦੁੱਧ ਪੂਰਾ ਜੀ।
ਹਾਂਜੀ ਹਾਂਜੀ, ਮਤਲਬ ਨਿੱਗਰਵਾ ਦੀ ਹੈ।
ਹਾਂਜੀ ਹਾਂਜੀ, ਦੁੱਧ ਪੂਰਾ।
ਠੀਕ ਹੈ ਜੀ।
ਬਾਕੀ
ਲਓ ਦੋਸਤੋ, ਇਹ ਵੀ ਝੋਟੀ ਪਹਿਲਾ ਸੂਆ ਸੂਈ ਜੇ, ਤਿੰਨ ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਤੇ ਮਹੀਨਾ ਇਹਨੂੰ ਵੀ ਟੀਕਾ ਲੱਗਣ ਹੋ ਗਿਆ। ਇੱਕ ਇੱਕ ਕਰੋ ਵੀਰ ਕਹਿੰਦਾ ਪਹਿਲਾ ਨੰਬਰ ਤੇ ਤਿੰਨ ਨੰਬਰ ਜਿਹੜੀ ਆ।
ਹਾਂਜੀ, ਦੁੱਧ ਇਹਦੇ ਥੱਲੇ ਵੀ ਨੌ ਦਸ ਲੀਟਰ ਹੀ।
ਨੌ ਦਸ ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੋ। ਬਾਕੀ ਮੈਂ ਤਾਂ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰ ਲਓ।
ਦੋਵੇਂ ਪਹਿਲਣਾ ਪਹਿਲਣਾ ਹੀ ਹੈ ਜੀ ਪਲੂਣ, ਗਾਂ ਦੂਜੇ ਲਈ ਬਣੀਆਂ।
ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ, ਚਲੋ ਜੇ ਕੋਈ ਖੜ ਕੇ ਸਾਂਭ ਲੇ ਤੇ ਫਿਰ ਭਾਜੀ ਰਕਮ ਬਣ ਜੂਗਾ।
ਆਹੋ ਜੀ, ਚਲੋ ਉਹ ਤੇ ਜਿਹੜਾ ਕੋਈ ਵੀਰ ਖੜੂਗਾ ਉਹਦੀ ਗੜੀ ਕਿਸਮਤ ਹੈ।
ਹਾਂਜੀ ਹਾਂਜੀ,
ਲਓ ਜੀ, ਕਰ ਲਓ ਚੈੱਕ ਜੀ। ਧਾਰਾਂ ਪੂਰਾ ਵੀਰ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ।
ਵਧੀਆ ਭਾਜੀ, ਕੋਈ ਆਪਦਾ ਤਸੱਲੀ ਕਰਕੇ ਖੜੇ ਜਿੱਦਾਂ ਮਰਜ਼ੀ।
ਠੀਕ ਹੈ ਜੀ।
ਬਾਕੀ ਜੇ ਕੋਈ ਮੰਗਾਊ ਆਨਲਾਈਨ ਆਪਣੀ ਗਰੰਟੀ ਹੋਊ।
ਠੀਕ ਹੈ ਜੀ।
ਹਾਂਜੀ,
ਅੱਛਾ, ਤੇ ਵੀਰ ਇਹਦਾ ਮੁੱਲ ਕੀ ਕਰਨਾ?
ਮੁੱਲ ਭਾਜੀ ਜੇ ਤੇ ਇਹ ਵੀ ਗੱਭ ਨਿਕਲ ਆਵੇ ਤੇ ਝੋਟੀ ਸੱਤਰ ਪਝੱਤਰ ਹਜ਼ਾਰ ਦੀ ਹੈ, ਤੇ ਮੁੱਲ ਆਪਾਂ ਹੁਣ ਇਹਦਾ ਕਰਾਂਗੇ ਸੱਤਰ ਕਰ ਲਈਏ, ਪੈਂਹਠ ਕਰ ਲਈਏ।
ਹੂੰ। ਹਾਂਜੀ।
ਇਹ ਵੀ ਭਾਜੀ ਹਾਂ ਨਾ ਆਪਾਂ ਬਾਹਠ ਹਜ਼ਾਰ ਦੀ ਪੂਰੇ ਦੀ ਦੇਵਾਂਗੇ।
ਕਿੰਨਾ ਮਾਨਤਾ?
ਮਾਨ ਤਾਨ ਥੋੜਾ ਬਹੁਤਾ ਹੀ ਹੋਣਾ ਤੇ ਜੇ ਕੋਈ ਜੋੜਾ ਲਊ ਨਾ ਇਹਨਾਂ ਦਾ ਫਿਰ ਕਰ ਦਾਂਗੇ ਖੁੱਲਾ ਕੋਈ।
ਹੂੰ। ਠੀਕ ਹੈ ਜੀ, ਯਾਨੀ ਕਿ ਇਹਦਾ ਬਾਹਠ ਹਜ਼ਾਰ ਰੱਖਿਆ, ਉਹਦਾ ਵੀ ਬਾਹਠ ਰੱਖਿਆ।
ਹਾਂਜੀ ਹਾਂਜੀ, ਇਹਦਾ ਬਾਹਠ ਤੇ ਉਹਦਾ ਬਾਹਠ।
ਠੀਕ ਹੈ ਜੀ।
ਹਾਂਜੀ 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 ਹਾਂਜੀ
ਇੱਕ ਲੱਖ ਚੌਵੀ ਹਜ਼ਾਰ ਬਣਦਾ ਇਹਨਾਂ ਦੋਵਾਂ ਦਾ। ਠੀਕ ਹੈ ਜੀ। ਲਓ ਦੋਸਤੋ, ਇਹਦਾ ਵੀ ਬਾਹਠ ਹਜ਼ਾਰ ਰੁਪਿਆ ਮੁੱਲ ਆ। ਬਾਕੀ ਜਿਹਦੇ ਇਹਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਥੋੜਾ ਬੜਾ ਛੋਟ ਛੱਪਾ ਮਾਨਤਾਨ ਹੋਊਗਾ।
ਹਾਂਜੀ ਹਾਂਜੀ।
ਤੇ ਇਸ ਤੋਂ ਅੱਗੇ ਵੀਰ ਚਾਰ ਨੰਬਰ ਦੀ ਦੱਸੀਏ ਡਿਟੇਲ।
ਇਹ ਭਾਜੀ ਨੀਲੀ ਰਾਵੀ ਦੀ ਤੇ ਮੱਝ।
ਹਾਂਜੀ।
ਅੱਗੇ ਵੀ ਆਪਾਂ ਸਿਆਲ ਚ ਮਹੀਂ ਲਿਆਂਦੀਆਂ ਉਹਨਾਂ ਤੋਂ ਦੋ, ਆਸਲ ਭੂਰਿਆਂ ਤੋਂ ਆਈ ਜੇ ਮੱਝ ਇਹ।
ਹਾਂਜੀ। ਖੇਮਕਰਨ ਏਰੀਏ 'ਚ।
ਹਾਂਜੀ ਹਾਂਜੀ, ਅੱਗੇ ਵੀ ਆਪਾਂ ਉਹ ਏਰੀਏ ਚ ਨਾ ਦੋ ਤਿੰਨ ਡੰਗਰ ਲੈ ਹੀ ਜਾਂਦੇ, ਮੇਰੇ ਹਿਸਾਬ ਨਾਲ ਦਸ ਹੀ ਲੈਣ ਤੇ ਹੋਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹ ਵੀਰ ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਦੂਜਾ ਸੂਏ ਜੀ, ਤੇ ਗਾਂ ਤੀਜੇ ਦੀ ਇਹ ਵੀ ਮਹੀਨੇ ਦੀ ਜੇ ਗੱਭਣ, ਤੇ ਦੁੱਧ ਦੇ ਥੱਲੇ।
ਹਾਂਜੀ। ਅੱਛਾ, ਇਹ ਵੀ ਮਹੀਨੇ ਦੇ, ਯਾਨੀ ਕਿ ਚਾਰੇ ਮੱਝਾਂ ਮਹੀਨੇ ਮਹੀਨੇ ਦੇ ਲਾਗੇ ਬੰਨੇ ਗੱਭਣ ਜਿਹੜੀਆਂ ਆਪਾਂ ਵਿਖਾ ਦਿੱਤੀਆਂ ਨਾ।
ਹਾਂਜੀ ਹਾਂਜੀ ਹਾਂਜੀ, ਤੇ ਦੁੱਧ ਦੇ ਥੱਲੇ ਅੱਠ ਲੀਟਰ ਹੀ, ਥੋੜਾ ਘਟਾ ਘਟੂ ਸੱਤ ਹੋਊਗਾ ਹੁਣ ਪੱਕਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਲਓ ਜੀ।
ਤੋਰ ਕੇ ਦਿਖਾਈਏ ਇਹਨੂੰ ਵੀ। ਲਓ ਦੋਸਤੋ, ਇਹ ਨੀਲੀ ਰਾਵੀ ਦਾ ਪ੍ਰਿੰਟ ਆ ਗਿਆ ਜੀ। ਸੂਆ ਦੂਜਾ ਸੂਈ ਜੇ। ਸੂਈ ਨੂੰ ਇਹਨੂੰ ਵੀ ਤਕਰੀਬਨ ਤਿੰਨ ਮਹੀਨੇ ਵੀ ਹੋ ਗਏ।
ਆਹੋ ਜੀ, ਇੰਨੇ ਕੁ ਹੋਇਆ ਟਾਈਮ।
ਤਿੰਨ ਕੁ ਮਹੀਨੇ ਦਾ ਟਾਈਮ ਦੋਸਤੋ ਲਗਭਗ ਇਹਨੂੰ ਹੋ ਗਿਆ ਤੇ ਮਹੀਨਾ ਇਹਨੂੰ ਵੀ ਟੀਕਾ ਲੱਗੇ ਨੂੰ ਹੋ ਗਿਆ ਜੀ।
ਚੱਲ
ਇਹ ਵੀ ਪਸ਼ੂ ਦੋਸਤੋ ਸਾਰੇ ਵੀਰ ਦੇ ਕੋਲ ਤਕਰੀਬਨ ਤਕਰੀਬਨ ਅੱਜ ਜਾਂ ਕੱਲ ਦੇ ਵਿੱਚ ਵਿੱਚ ਹੀ ਆਏ ਸਾਰੇ।
ਆਹੋ ਜੀ, ਕੁੱਲ ਕੱਲ ਆਈਆਂ ਸ਼ਾਮੀ ਮਈਆਂ, ਉਹ ਆ ਤਿੰਨ ਡੰਗਰ ਅੱਜ ਆਏ ਸਵੇਰੇ।
ਇਹ ਵੀ ਦੋਸਤੋ ਮੱਝ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਇਹ ਵੀ।
ਪਿਓਰ ਬਾਕੀ ਨੀਲੀ ਰਾਵੀ ਜੀ ਮੱਝ ਭਾਜੀ, ਮਧਰੀ ਡੌਲੀ ਦੀ।
ਹਾਂਜੀ ਹਾਂਜੀ। ਹੂੰ ਨਿਸ਼ਾਨੀਆਂ ਦੋਸਤੋ ਸਾਰੀਆਂ ਕਵਰ ਕਰਦੀ ਹੈ ਜੀ। ਆ ਕਰ ਲਓ ਚੈੱਕ ਤੁਸੀਂ।
ਗਾਂ ਉਹ ਆਂਦੇ ਆ ਵੀ ਹਰੀਕੇ ਵਾਲਾ ਨਾ ਜਿਹੜਾ ਡਾਇਮੰਡ, ਉਹ ਤੋਂ ਆ ਜੀ ਇਹ ਆਈ ਹੋਈ ਹੈ।
ਡਾਇਮੰਡ ਬੁੱਲ। ਅੱਛਾ, ਉਹ ਤੋਂ ਗੱਭਣਿਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ।
ਜਿੰਨਾ ਚਿਰ ਵੀਰੇ ਮੱਝ ਪਾਣੀ ਪੀਂਦੀ ਚਲੋ ਪੀ ਲਿਆ।
ਨਹੀਂ ਕੋਈ ਗੱਲ। ਉਹ ਥੋੜਾ ਘਰ ਦਾ ਕਰਦੇ ਜੀ ਡੰਗਰ, ਦੂਜੇ ਥਾਂ ਆ ਕੇ ਪਾਣੀ ਵੀ ਨਹੀਂ ਪੀਂਦੇ ਤੁਹਾਨੂੰ ਪਤਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈ। ਠੀਕ ਹੈ ਜੀ। ਉੱਪਰ ਆਪਾਂ ਨੂੰ ਥੋੜਾ ਜਿਹਾ ਪੁੱਛ ਜੀ ਦੂਜੇ ਥਾਂ ਦਾ, ਇਹ ਵਿਚਾਰੀਆਂ ਕਰਮਾਂ ਵਾਲੀਆਂ ਇਦਾਂ ਹੀ ਆ, ਕਦੀ ਇੱਥੇ ਕਦੀ ਉੱਥੇ।
ਆਹੋ ਜੀ, ਉਹ ਨਾਲ ਇੱਕ ਨਾ ਮਹੀਂ ਛਟਾਲਾ ਖਾਣੀਆਂ ਆ ਭਾਜੀ, ਚਾਰ ਦਾ ਕਰਦੇ ਡੰਗਰ।
ਹਾਂਜੀ ਹਾਂਜੀ।
ਹਾਂਜੀ।
ਤੇ ਇਹਦਾ ਵੀਰ ਮੁੱਲ?
ਇਹਦਾ ਭਾਜੀ ਮੁੱਲ ਛੋਟਾ ਹੀ ਆ, ਜੇ ਤੋਂ ਗੱਭਣ ਨਿਕਲ ਆਵੇ ਚਲੋ ਫਿਰ ਤੇ ਆਪਾਂ ਪਹਿਲੀ ਗੱਲ ਤੇ ਮਾਲ ਗੁਰੂ ਦੀ ਕਿਰਪਾ ਨਾਲ ਨਜ਼ਰ ਰਹਿਣਾ ਹੀ ਨਹੀਂ, ਆਪਾਂ ਭਾਅ ਹੀ ਛੋਟੇ ਛੋਟੇ ਕਰਨੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਭਾਜੀ ਮੁੱਲ ਜੋ ਮਰਜ਼ੀ ਕਰੀਏ ਸੱਠ ਹਜ਼ਾਰ ਦੀ ਦੇ ਦਈਏ ਪੂਰੇ ਦੀ, ਛਵੰਜਾ ਦੀ ਦੇ ਦਿੰਦੇ ਪੂਰੇ, ਸਤਵੰਜਾ ਹਜ਼ਾਰ ਪੂਰੇ ਦੀ ਦੇ ਦਾਂਗੇ।
ਕਿੰਨਾ ਕੁ ਮਾਨਤਾਨ ਤੁਹਾਡਾ? ਪੂਰੇ ਸਤਵੰਜਾ ਜੀ।
ਹਾਂਜੀ ਹਾਂਜੀ।
ਹੋਰ ਹੋਊਗਾ ਮਾਨਤਾਨ? ਹੋਰ ਹੋਊਗਾ।
ਨਹੀਂ ਨਹੀਂ ਜੀ, ਆਪਾਂ ਸਿਰਫ ਬਰੀਕ, ਬਹੁਤ ਜ਼ਿਆਦਾ ਬਰੀਕ ਕਮਾਈ ਰੱਖ ਕੇ ਆਪਾਂ ਦੱਸਣ ਦਾ ਜੀ। ਮਾਲ ਮਿਲਦਾ ਨਹੀਂ, ਮੈਂ ਤਾਂ ਨਾ ਦਸ ਬੱਤੀਆਂ ਨੂੰ ਪਰ ਮਿਲਦਾ ਨਹੀਂ।
ਲਓ ਦੋਸਤੋ, ਸੱਠ ਹਜ਼ਾਰ ਰੁਪਇਆ ਡਿਮਾਂਡ ਰੱਖੀ ਜੇ, ਸਤਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਆਇਆ ਗਿਆ ਤਾਂ ਮਾਨਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਆਈਏ ਵੀਰ ਗਾੜੀ ਪੰਜ ਨੰਬਰ ਤੇ।
ਇਹ ਭਾਜੀ ਸੂਈ ਜੇ ਮੈਂ ਡੇਢ ਕੁ ਮਹੀਨੇ ਦੀ, ਡੇਢ ਦੀ ਲਾਲੇ ਕੋ ਦੋ ਦੀ ਲਾਲੇ, ਮਗਰ ਇਹਦੇ ਕੱਟੀ ਜੀ,
ਅੱਛਾ ਜੀ। ਆਹ ਕੱਟੀ ਜੀ ਮਗਰ ਦੋਸਤੋ ਇਹ।
ਮੋਹਰਾਂ ਦੀ, ਮੋਹਰਾਂ ਦੀ ਮੱਝ।
ਲਓ ਦੋਸਤੋ, ਆਹ ਕੱਟੀ ਚੰਗੀ ਰਾਜੀ ਕੱਟੀ ਵੀ।
ਹਾਂਜੀ ਹਾਂਜੀ।
ਦੋ ਮੱਝਾਂ ਦੋਸਤੋ ਤੁਹਾਨੂੰ ਮਿਲਣੀਆਂ ਜੀ। ਤੇ ਇਹਦੇ ਥੱਲੇ ਦੁੱਧ ਕਿੰਨਾ ਹੋਣਾ?
ਇਹ ਭਾਈ ਕੱਟੀ ਕੱਟੀ ਤੇ ਦਿੰਦੇ ਨਹੀਂ ਸੀ ਉਹ, ਤੇ ਮੈਂ ਕਿਹਾ ਕੱਟੀ ਤੋਂ ਬਿਨਾਂ ਮੱਝ ਨਹੀਂ ਮਿਲਣੀ।
ਹਾਂਜੀ ਹਾਂਜੀ ਹਾਂਜੀ, ਇਹ ਗੱਲ ਹੈ।
ਆਂਦੇ ਦਸ ਹਜ਼ਾਰ ਦੀ ਕੱਟੀ ਸਾਡੀ ਹੈ।
ਠੀਕ ਹੈ ਜੀ।
ਚਲੋ ਭਾਜੀ ਏਦਾਂ ਹੀ ਆ, ਤੁਹਾਨੂੰ ਪਤਾ ਛੋਟੇ ਡੰਗਰ ਤੋਂ ਹੀ ਵੱਡਾ ਬਣਨਾ।
ਹਾਂਜੀ ਹਾਂਜੀ।
ਇਸ ਲਈ ਭਾਈ ਨੌ ਲੀਟਰ ਦੁੱਧ ਜੀ, ਸੂਆ ਭਾਜੀ ਦੂਜਾ ਜੀ।
ਸੂਆ ਕਿੰਨਾ ਸੂਈ? ਦੂਜਾ ਸੂਆ ਸੂਈ।
ਹਾਂਜੀ, ਬਾਕੀ ਪੂਰਾ ਕੱਦ ਵਜਨ ਭਾਜੀ ਪੂਰਾ।
ਨੌ ਲੀਟਰ ਦੁੱਧ ਦੋਸਤੋ ਤਿਆਰ ਜੀ ਮੌਕੇ ਦਾ। ਠੀਕ ਹੈ ਜੀ।
ਹਾਂਜੀ ਲਓ ਜੀ।
ਕੱਢੀਏ ਵੀਰਵਾਰ ਨੂੰ। ਇਹਦੇ ਮਗਰ ਬੱਚਾ ਦੋਸਤੋ ਕੱਟੀ ਜੇ। ਨੌ ਲੀਟਰ ਦੁੱਧ ਤਿਆਰ, ਦੋਵੇਂ ਟਾਈਮ ਵੀਰ ਬੱਚੇ ਤੇ ਮਿਲਦੀ।
ਹਾਂਜੀ ਹਾਂਜੀ ਭਾਜੀ, ਚੋਗੇ ਖੜੇ ਜੀ ਕੋਈ ਆਪਾਂ ਨੂੰ
ਠੀਕ ਹੈ ਜੀ। ਸੂਆ ਦੂਜਾ ਦੋਸਤੋ ਸੂਈ ਹੈ ਤੇ ਕੱਟੀ ਵੀ ਦੋਸਤੋ ਚੰਗੀ ਚਲੋ ਰਾਜੀ ਆ, ਕੱਟੀ ਵੀ ਪੂਰਾ ਡਿੰਗਦੀ ਆ, ਮੱਝ ਲਵੇ ਕਿਤੇ ਪੂਰਾ ਕੱਟੀ ਦਾ। ਥੋੜੀ ਜਿਹੀ ਦੋਸਤੋ ਇਹ ਲਿੱਸਾ ਬੰਦ ਰੱਖਦੀ ਹੈ ਕਿਉਂਕਿ ਕਈ ਪਊ ਕਿਸੇ ਸਾਂਭ ਘੱਟ ਲਵਾਇਆ ਹੁੰਦਾ।
ਥੋੜਾ ਜਿਹਾ ਨਾ ਮੈਂ ਨਾ ਆ ਕੇ ਨਾ ਇਹ ਭਾਜੀ ਖਾਦਾ ਨਹੀਂ, ਚਾਰ ਚੂਰ ਜਿਹਾ ਪੱਠਾ ਦਿੱਤਾ।
ਠੀਕ ਹੈ, ਠੀਕ ਠੀਕ ਹੈ ਜੀ।
ਇੱਕ ਥੋੜਾ ਜਿਹਾ ਬੱਚੇ ਦਾ ਕਰਦੀ ਏ,
ਠੀਕ ਹੈ ਜੀ।
ਬੱਚਾ ਵੀ ਕਰਨ ਦਿਆ ਘਰ ਦਾ, ਤੁਹਾਨੂੰ ਪਤਾ ਕਰਦਾ ਹੀ ਹੈ
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ। ਬਾਕੀ ਦੋਸਤੋ ਆਰਡਰ ਵੀ ਕਰਮਾਂ ਵਾਲੀ ਚਲੋ ਸੋਹਣਾ ਤਿਆਰ ਕੀਤਾ, ਸੋਹਣਾ ਆਰਡਰ ਵਿਖਾਉਣ ਦੀ। ਕੱਟੀ ਦੋਸਤੋ ਪੂਰੀ ਜੈਡ ਬਲੈਕ ਜੀ। ਹਾਂਜੀ ਵੀਰ, ਦੁੱਧ ਪੱਕਾ ਨੌ ਕਿਲੋ ਤਿਆਰ ਹੁਣ?
ਭਾਜੀ, ਚੋਗੇ ਖੜੇ ਜੀ ਕੋਈ ਆਪਾਂ ਨੂੰ
ਕੀ ਮੁੱਲ ਕਰਨਾ ਜੀ ਇਹਦਾ?
ਦੇ ਦਈਏ ਭਾਜੀ ਪੈਂਹਠ ਦੀ ਮੁੱਲ ਜੋ ਮਰਜ਼ੀ ਦੇ ਹੂੰ
ਨਹੀਂ, ਪੈਂਹਠ ਚੋਂ ਮਾਨਤਾਨ ਕਰੀਏ ਕਿ ਆਪਾਂ ਪੱਕਾ ਫਿਕਸ ਨਹੀਂ ਕਰਨਾ ਪੈਂਹਠ। ਕਿੰਨਾ ਮਾਨਤਾਨ ਹੋ ਸਕਦਾ ਹੈ?
ਬਾਹਰ ਦੀ ਦੇ ਦਈਏ
ਸਿੱਧੀ ਗੁੰਜਾਇਸ਼ ਹੋਰ ਕੋਈ?
ਪੂਰੇ ਸੱਠ ਹਜ਼ਾਰ ਦੀ ਦੇ ਦੇ।
ਲਓ ਜੀ ਦੋਸਤੋ, ਸੱਠ ਹਜ਼ਾਰ ਪੂਰਾ ਕਰ, ਅਠਵੰਜਾ ਹਜ਼ਾਰ।
ਹਾਂਜੀ, ਦੋ ਛੱਡ ਦਾਂਗੇ ਜੀ ਹੋਰ, ਇਹ ਤੇ ਹੁਣ ਕੋਈ ਕਸਾਈ ਨਾ ਕਰੇ, ਪੂਰੇ ਅਠਵੰਜਾ ਹਜ਼ਾਰ ਦੀ ਦਵਾਂਗੇ।
ਠੀਕ ਹੈ ਜੀ।
ਮੈਂ ਭੈਣਾਂ ਦੇ ਫੋਨ ਵਾਲੇ ਆਏ ਕਈਆਂ ਦੇ ਆਂਦੇ ਕੱਟੀ ਵਾਲੀਆਂ ਮਈਆਂ ਚਾਹੀਦੀਆਂ, ਤੇ ਰੇਟ ਆਪਾਂ ਪੂਰਾ ਭੈਣਾਂ ਦੇ ਹਿਸਾਬ ਨਾਲ ਉਦਾਂ ਹੀ ਲਾਤਾ ਜੀ, ਵਾਈਟ ਦੇ ਹਿਸਾਬ ਨਾਲ, ਇਹ ਨਹੀਂ ਵੀ ਆਪਾਂ ਲੱਖ ਮੰਗ ਲਿਆ।
ਠੀਕ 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 ਹੈ ਜੀ। ਠੀਕ ਹੈ। ਲਓ ਦੋਸਤੋ, ਬਾਹਠ ਹਜ਼ਾਰ ਰੁਪਇਆ ਡਿਮਾਂਡ ਰੱਖੀ, ਅਠਵੰਜਾ ਹਜ਼ਾਰ ਦੇ ਵਿੱਚ ਤੁਹਾਡਾ ਆਇਆ ਗਿਆ ਤਾਂ ਮਾਨਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ।
ਹਾਂਜੀ ਹਾਂਜੀ
ਪੰਜ ਨਗ ਦੋਸਤੋ ਤੁਹਾਨੂੰ ਦਿਖਾਇਆ ਤੇ ਪੰਜੇ ਨਗ ਦੋਸਤੋ ਸੂਏ ਸਵਾਏ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਹਾਂਜੀ ਭਾਜੀ, ਫੋਨ ਨੰਬਰ ਹੈਗਾ ਜੀ ਆਪਣਾ ਸੱਤ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਦੂਜਾ ਨੰਬਰ ਬੋਲ ਦਈਏ। ਹਾਂਜੀ।
ਤੇ ਬਾਕੀ ਭਾਜੀ ਹਰ ਵੀਡੀਓ 'ਚ ਆਪਣੀ ਬੇਨਤੀ ਹੁੰਦੀ ਆ, ਹੱਥ ਜੋੜ ਕੇ ਇਹੋ ਬੇਨਤੀ ਆ ਵੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਵਿੱਚ ਬਹਿ ਕੇ ਵੇਖੋ, ਜਿਹੜਾ ਡੰਗਰ ਚੰਗਾ ਲੱਗਦਾ।
ਹਾਂਜੀ, ਠੀਕ ਹੈ ਜੀ।
ਤੇ ਭਾਜੀ ਸਾਈ ਬਿਆਨਾ ਜਿਹੜਾ ਪਾਉਣਾ ਨਾ, ਥੋੜਾ ਪਿਛਲੀ ਵੀਡੀਓ ਪਾਈ ਆਪਾਂ ਤੇ ਮੈਨੂੰ ਨਾ ਦੋ ਭੈਣਾਂ ਭਰਾਵਾਂ ਨੇ ਖਰਾਬ ਬੜਾ ਕੀਤਾ ਤੇ ਬਿਆਨਾ ਪਾਤਾ ਤੇ ਭਾਜੀ ਮੈਂ ਦੋ ਤਿੰਨ ਦਿਨ ਉਡੀਕਦਾ ਰਿਹਾ ਤੇ ਬਾਅਦ ਚ ਦੂਜੇ ਵੀ ਗਾਹਕ ਖਰਾਬ ਹੋਏ।
ਅੱਛਾ ਜੀ। ਹੂੰ
ਤੇ ਇਸ ਕਰਕੇ ਆਪਾਂ ਨੇ ਵੀ ਚਲੋ ਆਪਦਾ ਵੇਖ ਕੇ ਪਾਊ ਬਿਆਨਾ, ਜੇ ਨਹੀਂ ਵੀ ਡੰਗਰ ਚੰਗਾ ਲੱਗਦਾ ਕੋਈ ਗੱਲ ਨਹੀਂ, ਆਪਦੀ ਨਰਕ ਪਰਖ ਕਰਕੇ ਪਾਊ।
ਆਹੋ, ਨਹੀਂ ਇਹ ਤੇ ਗੱਲ ਫਿਰ ਹੈਗੀ ਹੈ। ਹਾਂ, ਠੀਕ ਹੈ ਜੀ।
ਤੇ ਬਾਕੀ ਘਰੇ ਆ ਕੇ ਆਪਣਾ ਚੋ ਕੇ ਖੜੋ ਜੀ, ਕੋਈ ਗੱਲ ਨਹੀਂ। ਹਾਂਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਦੋਸਤੋ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।